ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਸ਼ਹਿਰ ਸੰਗਰੂਰ ਤੇ ਇੱਥੇ ਹੈਗਾ PFO ਦਾ ਕਿਸਾਨ ਮੇਲਾ ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਅੰਦਰ ਮੇਲਾ। ਲਓ ਜੀ, ਇੱਧਰ ਆ ਗਈ ਜ਼ੀਰੋ ਡਰਿੱਲ ਵਾਲੀ ਮਸ਼ੀਨ ਸਰਦਾਰ ਵਾਲਿਆਂ ਦੀ ਤੇ ਇੱਥੇ 3000 ਰੁਪਇਆ ਡਿਸਕਾਊਂਟ ਚੱਲ ਰਿਹਾ ਅੱਜ ਮੇਲੇ ਤੇ। ਦੇਖੋ ਜੀ। ਲਓ ਜੀ, ਇੱਧਰ ਹੋ ਰਹੀ ਹੈ ਐਂਟਰੀ ਤੇ ਕਿਸਾਨ ਮੇਲੇ ਤੇ ਲੱਕੀ ਡਰਾ ਨਿਕਲ ਰਹੇ ਨੇ। ਲਓ ਜੀ, ਇੱਧਰ ਆ ਗਿਆ ਆਪਣੇ ਰੂਟਾਵੀਟਰ ਸੁਪਰ ਸੀਡਰ ਸਰਦਾਰ ਵਾਲਿਆਂ ਦਾ ਤੇ 5000 ਡਿਸਕਾਊਂਟ ਚੱਲ ਰਿਹਾ। ਵੀਰੇ, ਕਿੰਨੀ ਕੀਮਤ ਹੈ ਜੀ? 2,55,000। ਓਕੇ। ਤੇ ਸਬਸਿਡੀ? ਸਬਸਿਡੀ 1,20,000 ਸਬਸਿਡੀ। ਲਓ ਜੀ, ਮੇਲੇ ਕਰਕੇ 5000 ਰੁਪਇਆ ਡਿਸਕਾਊਂਟ ਚੱਲ ਰਿਹਾ। ਤੇ ਇੱਧਰ ਰੂਟਾਵੀਟਰ ਆ ਗਿਆ, ਰੂਟਾਵੀਟਰ ਤੇ ਵੀ 5000 ਰੁਪਇਆ ਡਿਸਕਾਊਂਟ ਆ। ਤੇ ਇੱਧਰ ਕਟਰ ਆ ਗਿਆ, ਨਾਲ ਦੀ ਨਾਲ ਕਟਰ ਵਾਲਾ ਹੈ ਬਾਈ। ਇਹ ਨਾਲ ਦੀ ਨਾਲ ਵੀਰੇ ਕਟਰ ਉਹ ਕਰਦਾ ਤੇ ਨਾਲ ਦੀ ਨਾਲ ਬਿਜਾਈ ਹੁੰਦੀ ਆ।
ਨਾਲ ਦੇ ਨਾਲ ਬਿਜਾਈ।
ਇਹਦੀ ਕੀਮਤ ਕਿੰਨੀ ਆ ਵੀਰੇ?
1.20 ਹੈ।
1.20।
ਸਬਸਿਡੀ ਹੈਗੀ ਹੈ ਇਹਦੇ 80%, ਗਰੁੱਪ 'ਚ 80% ਆ।
ਓਕੇ ਜੀ।
ਉਹਦਾ 50%।
ਲਓ ਜੀ, 80% ਇਹਦੇ ਤੇ ਸਬਸਿਡੀ ਆ। ਦੇਖੋ ਚੀਜ਼ ਬਣੀ ਹੋਈ ਨਾਲੇ।
1228 ਦਾ ਜੀ।
1228 ਦਾ।
ਮਲਟੀ ਸਪੀਡ ਗੇਅਰ ਹੈ।
ਠੀਕ ਆ ਜੀ। ਲਓ ਜੀ, ਇੱਧਰ ਆ ਗਏ ਨੇ ਆਪਣੇ ਮੈਸੀ ਫਰਗੂਸਨ ਵਾਲੇ ਤੇ ਇਹ ਆ ਗਿਆ 254 DI 4x4 ਚ, ਕਰੋ ਚੈੱਕ। ਤੇ ਇਹਦੀ ਕੀਮਤ ਹੈਗੀ ਆ 10,500, 10.5 ਲੱਖ, ਸੌਰੀ ਜੀ, 10.5 ਲੱਖ ਆ ਇਹਦੀ ਕੀਮਤ। ਤੇ ਇੱਧਰ ਆ ਗਿਆ ਜੀ 9563, ਇਹ ਵੀ 4x4 ਚ ਆ। ਇਹਦੀ ਕੀਮਤ ਤਕਰੀਬਨ 13 ਲੱਖ ਦੇ ਆ। ਵੇਟ ਲੱਗਿਆ ਹੋਇਆ, ਕਰੋ ਚੈੱਕ। ਫੈਂਸੀ ਲਾਈਟਾਂ ਨੇ ਇਹ ਚ।
ਤੇ ਅੱਗੇ ਸੀਸਾ ਵਗੈਰਾ ਲੱਗਿਆ ਪਿਆ ਸਾਰਾ, ਦੇਖੋ ਜੀ। ਲਓ ਜੀ, ਇੱਧਰ ਆਏ ਹੁਣ ਆਪਾਂ ਐਗਰੀ ਜ਼ੋਨ ਵਾਲਿਆਂ ਦੇ ਤੇ ਦਿਖਾਉਂਦੇ ਆ ਤੁਹਾਨੂੰ ਜ਼ੀਰੋ ਡਰਿਲ ਮਸ਼ੀਨ। ਤੇ ਇਹ ਹੈਗੀ ਆ ਜੀ, ਇਹਦੀ ਕੀਮਤ 85,000 ਰੁਪਿਆ। ਇੱਧਰ ਆ ਗਿਆ ਜੀ ਸੁਪਰ ਸੀਡਰ ਐਗਰੀ ਜ਼ੋਨ ਵਾਲਿਆਂ ਦਾ ਜੀ, ਕਰੋ ਚੈੱਕ ਜੀ। ਇਹਦੀ ਕਿੰਨੀ ਦੱਸੀ ਸੀ ਕੀਮਤ ਵੀਰੇ?
2 ਪੁਆਇੰਟ।
2,65,000 ਰੁਪਿਆ ਜੀ ਇਹਦੀ ਕੀਮਤ। ਤੇ ਇਹਦੇ ਸਬਸਿਡੀ ਵੀਰੇ?
1,20,000 ਰੁਪਏ ਸਬਸਿਡੀ ਹੈ।
1,20,000 ਰੁਪਿਆ ਤੇ ਸਬਸਿਡੀ ਆ ਜੀ। ਕਰੋ ਜੀ ਚੈੱਕ, ਬਹੁਤ ਵਧੀਆ ਬਣਾਇਆ ਹੋਇਆ ਜੀ। ਕੋਈ ਮੇਲੇ ਕਰਕੇ ਐਕਸਟਰਾ ਡਿਸਕਾਊਂਟ ਵਗੈਰਾ?
On the spot.
ਅੱਛਾ, ਹੁਣ ਠੀਕ ਆ ਵੀਰੇ। ਲਓ ਜੀ, ਇੱਧਰ ਆ ਗਿਆ ਐਗਰੀ ਜ਼ੋਨ ਵਾਲਿਆਂ ਦੀ। ਤੇ ਵੀਰ ਜੀ, ਇਹਦਾ ਦੀ ਕਿੰਨੀ ਕੀਮਤ ਆ?
ਇਹਦੀ ਇਸ ਟਾਈਮ ਹੀ 17.5 ਲੱਖ ਰੁਪਏ ਕੀਮਤ ਹੈ, ਵਿੱਚ ਬੇਲਰ ਤੇ ਵਿਦ ਰੈਕ ਕੰਬੋ ਦੇ ਵਿੱਚ 17.5 ਲੱਖ ਰੁਪਏ ਦੀ ਆਪਣੀ ਅਮਾਉਂਟ ਹੈ ਜੀ।
ਠੀਕ ਆ ਜੀ, ਬਿਹਤਰ ਹੈ। ਠੀਕ ਆ ਵੀਰੇ।
ਹਾਂਜੀ,
ਤੇ ਦੇਖੋ ਜੀ,
ਇਹ ਕੰਪਨੀ ਦੇ ਵਿੱਚ ਇਨਬਿਲਟ ਹੈ ਜੀ। ਕੋਈ ਵੀ ਪਾਰਟ ਹੈ ਜਿਹੜਾ ਉਹ ਕੰਪਨੀ ਦੇ ਵਿੱਚ ਬਣਿਆ ਹੋਇਆ, ਕੰਪਨੀ ਦੇ ਵਿੱਚ ਹੀ ਤਿਆਰ ਹੋਇਆ ਹੋਇਆ, ਕੰਪਨੀ ਦੇ ਵਿੱਚ ਤਿਆਰ ਹੋਇਆ ਹੋਇਆ।
ਸਾਰਾ ਕੰਪਨੀ ਤੇ ਤਿਆਰ ਹੋਇਆ ਪਿਆ।
ਇਸ ਕਰਕੇ ਕੋਈ ਵੀ ਪਾਰਟ ਚਾਹੀਦਾ ਉਹ ਆਪਾਂ ਨੂੰ ਬਹੁਤ ਮਿਨੀਮਮ ਪ੍ਰਾਈਸ ਤੇ ਪਾਰਟ ਮਿਲ ਜਾਂਦਾ ਹੈਗਾ, ਕਿਉਂਕਿ ਬਾਹਰ ਭੱਜਣ ਦੀ ਲੋੜ ਨਹੀਂ।
ਠੀਕ ਹੈ, ਸਹੀ ਹੈ ਵੀ ਬਾਹਰ ਭੱਜਣ ਦੀ ਲੋੜ ਨਹੀਂ ਹੈਗੀ।
ਇਸ ਤੋਂ ਇਲਾਵਾ ਕੀ ਹੈ, ਆਪਣੀ ਇਹ ਜਿਹੜੀ ਕੰਪਨੀ ਹੈ ਐਗਰੀਜ਼ੋਨ, ਇਹਦਾ ਮੇਨ ਮੋਟਿਵ ਕੀ ਹੈ, ਖੇਤ ਦੇ ਵਿੱਚ ਸਰਵਿਸ ਪ੍ਰੋਵਾਈਡ ਕਰਦੀ ਹੈ ਜੀ।
ਹਾਂਜੀ ਸਰ, ਓਕੇ ਜੀ,
ਇਹਦੇ ਲਈ ਮੋਬਾਈਲ ਵੈਨਾਂ ਨੇ ਜੀ, ਜਿਹਦੇ ਨਾਲ ਆਪਾਂ ਇੱਕ ਕਾਲ ਕਰ ਦਿਆਂਗੇ ਤਾਂ ਉਹ ਆਪਣੇ ਖੇਤ ਦੇ ਵਿੱਚ ਹੀ ਪਹੁੰਚ ਜਾਂਦੀ ਹੈ।
ਠੀਕ ਹੈ,
ਉਹਦੇ ਨਾਲ ਕੀ ਹੈ ਜੀ, ਉਹਦੇ ਵਿੱਚ ਹੀ ਜਨਰੇਟਰ ਹੈ।
ਓਕੇ ਜੀ। ਵੀ ਜਾਣੀ ਕਿ ਹਰਾਸਮੈਂਟ ਨਹੀਂ ਹੁੰਦੀ ਹੈਗੀ ਕਿਸਾਨ ਨੂੰ
ਹਾਂਜੀ, ਉਹਦੇ ਵਿੱਚ ਹੀ ਇੱਕ ਤੁਰਦੀ ਫਿਰਦੀ ਵਰਕਸ਼ਾਪ ਹੈ ਜੀ, ਸਾਰਾ ਕੁਝ ਉਹਦੇ ਵਿੱਚ ਹੀ ਹੈ, ਬੈਲਟ ਸੈੱਟ ਤੋਂ ਲੈ ਕੇ ਜਨਰੇਟਰ ਤੋਂ ਲੈ ਕੇ ਪ੍ਰੈਸ਼ਰ ਮਸ਼ੀਨਾਂ ਤੋਂ ਲੈ ਕੇ ਸਭ ਕੁਝ ਉਹਦੇ ਵਿੱਚ ਹੈ ਜੀ।
ਵੀ ਸਰਵਿਸ ਚੱਲ ਰਹੀ ਵੀ ਸਰ।
ਉਹਦੇ ਨਾਲ ਕੀ ਹੈ, ਰਿਪੇਅਰ ਕਰਨੀ ਹੈ ਤਾਂ ਔਨ the spot.
ਓਕੇ ਓਕੇ, ਵੀ ਜਾਣੀ ਕਿ ਕੋਈ ਰਿਪੇਅਰ ਕਰਨੀ ਹੈ ਤਾਂ ਤੁਸੀਂ ਉੱਥੇ ਪਹੁੰਚ ਕੇ On the spot ਕਰਦੇ ਹੋ।
ਹਾਂਜੀ,
ਠੀਕ ਆ ਜੀ। ਤੇ ਬਾਈ ਜੀ, ਇਹਨੂੰ ਵੀ ਜਿਵੇਂ ਟਰੈਕਟਰ ਟਰੂਟਰ ਦਾ ਵੀ ਕਿੰਨੇ HP ਦਾ ਖਿੱਚਦਾ ਵੀ ਉਹ?
ਇਹਨੂੰ ਨਾਰਮਲ ਟਰੈਕਟਰ ਖਿੱਚ ਲੈਂਦਾ ਜੀ 4x2।
4x2 normal.
ਹਾਂਜੀ, ਕਿਉਂਕਿ ਇਹਨੂੰ ਪਾਵਰ ਦੀ ਘੱਟ ਲੋਡ ਪੈਂਦੀ ਹੈ, ਐਕਸਟਰਾ ਪਾਵਰ ਦੀ ਲੋਡ ਨਹੀਂ ਪੈਂਦੀ।
ਇਹਦੇ ਫੀਡਰ ਨਹੀਂ, ਤਿੰਨੇ ਫੀਡਰ ਇੰਡੀਪੈਂਡੈਂਟ ਨੇ ਜੀ। ਜੇ ਕੋਈ ਵੀ ਖਰਾਬ ਹੁੰਦਾ ਔਨ the spot, ਕਿਉਂਕਿ ਮਸ਼ੀਨਰੀ ਹੈ ਜੀ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਹੁੰਦਾ, ਇਹਦੇ ਨਾਲ ਅਸੀਂ ਐਕਸਟਰਾ ਫੀਡਰ ਦਿੰਦੇ ਹਾਂ।
ਠੀਕ ਆ ਜੀ। ਹਾਂ, ਸਹੀ ਗੱਲ ਆ ਵੀਰੇ। ਓਕੇ ਜੀ, ਠੀਕ।
ਠੀਕ ਹੈ ਜੀ। ਇੱਕ ਸਾਡੀ ਕਿੱਟ ਬਣੀ ਹੋਈ ਹੈ ਜੀ, ਜਿਹਦੇ ਵਿੱਚ ਸਾਰਾ ਸਪੇਅਰ ਪਾਰਟ ਮਿਲਦਾ, ਚਾਬੀਆਂ ਪਾਣੇ ਤੋਂ ਲੈ ਕੇ ਜੀ, ਗਲੀਸ ਗਨ, ਫੀਡਰ, ਉਹਦੇ ਵਿੱਚ ਸੂਈਆਂ, ਉਹਦੇ ਵਿੱਚ ਸਭ ਕੁਝ ਇਨਕਲੂਡ ਹੈ ਜੀ।
ਹਾਂਜੀ, ਓਕੇ, ਸਭ ਕੁਝ ਇਨਕਲੂਡ ਆ। ਓਕੇ
ਠੀਕ ਹੈ ਜੀ। ਤਿੰਨ ਗਲੀਸ ਗੰਨਾਂ ਮਿਲਦੀਆਂ ਨੇ ਜੀ, ਜਿਹਦੇ ਨਾਲ ਆਪਾਂ ਗਲੀਸ ਦੇ ਸਕਦੇ ਹਾਂ ਔਨ the spot.
ਓਕੇ, ਠੀਕ ਹੈ ਜੀ।
ਇੱਕ ਪੂਰੀ ਕਿੱਟ ਤਿਆਰ ਕੀਤੀ ਹੋਈ ਹੈ। ਜੇ ਅਸੀਂ ਨਹੀਂ ਪਹੁੰਚ ਪਾ ਰਹੇ ਤਾਂ ਮਿਨੀਮਮ ਟਾਈਮ ਦੇ ਵਿੱਚ ਤੁਸੀਂ, ਕਿਉਂਕਿ ਜਿਹੜਾ ਬੰਦਾ ਬੇਲਰ ਚਲਾਉਂਦਾ ਉਹਨੂੰ ਇੰਨੀ ਕੁ ਨੌਲੇਜ ਹੁੰਦੀ ਹੈ ਜੀ।
ਉਹ ਹਾਂ, ਇੰਨੀ ਕੁ ਤਾਂ ਨੌਲੇਜ ਆ ਜਾਂਦੀ ਆ ਵੀ ਕਿੱਦਾਂ ਕਿਹੜੀ ਚੀਜ਼ ਕਿੱਦਾਂ ਸਹੀ ਕਰਨੀ ਆ।
ਹਾਂਜੀ,
ਲਓ ਜੀ,
ਇਹ ਜੈਕਾਂ ਨਾਲ ਚੱਲਦਾ ਜੀ। ਜੇ ਆਪਾਂ ਇਹਨੂੰ ਟਰੈਕਟਰ ਤੋਂ ਇੱਕ ਬੰਦਾ, ਸਿੰਗਲ ਬੰਦਾ ਹੀ ਆਪਰੇਟ ਕਰ ਸਕਦਾ।
ਇਹ ਸਾਰਾ
ਇਹਨੂੰ ਸਿੱਧਾ ਕਰਨਾ ਕਿ ਕੰਜਸਟਡ ਜਗ੍ਹਾ ਹੈਗੀ, ਆਪਾਂ ਪ੍ਰੈਸ਼ਰ ਨਾਲ ਹੀ ਇਹਨੂੰ ਇਕੱਠਾ ਕਰ ਸਕਦੇ, ਇਹ ਪ੍ਰੈਸ਼ਰ ਨਾਲ ਹੀ ਇਹਨੂੰ ਸਿੱਧਾ ਕਰ ਸਕਦੇ, ਕਿਉਂਕਿ ਇਹਦੇ ਵਿੱਚ ਪ੍ਰੈਸ਼ਰ ਪੰਪ ਲੱਗੇ ਹੋਏ ਨੇ।
ਪ੍ਰੈਸ਼ਰ ਨਾਲ ਇਕੱਠਾ ਕਰ। ਓਕੇ ਜੀ, ਤੇ ਜਿਵੇਂ ਹੁਣ ਇਹ ਗੱਠ ਬਣਾਉਂਦਾ ਜਿਹੜੀ ਵੀ ਮਿਨੀਮਮ ਕਿੰਨੇ ਕੁ ਕਿਲੋ ਤੱਕ ਬਣਾ ਦਿੰਦਾ?
ਆਪਣਾ ਜੀ ਇਹ 18 ਤੋਂ ਲੈ ਕੇ 25 ਕਿਲੋ ਤੱਕ ਦੀ ਗੱਠ ਬਣਾਉਂਦਾ ਜੀ, ਜਿਹਦੇ ਵਿੱਚ ਕੀ ਹੈ, ਇਹਦਾ ਇੱਕ ਨੋਟਰ ਦੀ ਟਾਈਮਿੰਗ ਕੀ ਹੈ, ਇੱਕ ਸਕਿੰਟ ਦੇ ਵਿੱਚ 85 ਤੋਂ 90 ਸਟਾਕ ਨੇ ਜੀ, ਜਿਹਦੇ ਨਾਲ ਕੀ ਉਹਨੇ ਪ੍ਰੈਸ਼ਰ ਪਾਉਣਾਗਾ ਗੱਠ ਨੂੰ ਟਾਈਟ ਕਰਨ ਦੇ ਵਿੱਚ।
18 ਤੋਂ ਲੈ ਟਾਈਟ ਕਰ।
ਜੇ ਗੱਠ ਟਾਈਟ ਹੋਊਗੀ ਤਾਂ ਹੀ ਆਪਣਾ ਮੋਇਸਚਰ ਨਹੀਂ ਉੱਡੂਗਾ, ਠੀਕ ਹੈ ਜੀ, ਤੇ ਗੱਠ ਦਾ weight ਜ਼ਿਆਦਾ ਹੋਊਗਾ, ਟਰਾਂਸਪੋਰਟੇਸ਼ਨ ਕਾਸਟ ਘੱਟ ਪਏਗੀ।
ਠੀਕ ਹੈ ਜੀ। ਲਓ ਜੀ, ਇੱਧਰ ਇਹ ਆ ਰੈਕ।
ਇਹ ਆਪਣਾ ਰੈਕ ਆ ਗਿਆ ਜੀ, 9 ਟਾਈਮ ਦਾ ਰੈਕ ਹੈ ਜੀ ਇਹ। ਇਹਦੇ ਵਿੱਚ ਆਪਾਂ ਨੂੰ ਦੋ ਮਾਡਲ ਅਵੇਲੇਬਲ ਨੇ, 9 ਟਾਈਮ ਤੇ 11 ਟਾਈਮ।
ਹਾਂਜੀ, ਉਹਦਾ ਵੀ ਫਰਕ,
ਉਹਦਾ ਪ੍ਰਾਈਸ ਦਾ ਫਰਕ ਹੈ ਜੀ।
ਪ੍ਰਾਈਸ ਦਾ ਫਰਕ।
ਹਾਂਜੀ, ਉਹਦੇ ਨਾਲ ਕੀ ਆ, ਉਹਦੀ ਕਪੈਸਿਟੀ ਜ਼ਿਆਦਾ, ਉਹ ਜ਼ਿਆਦਾ ਵਰਕਲੋਡ ਜ਼ਿਆਦਾ ਕਵਰ ਕਰਦਾ, ਏਰੀਆ ਜ਼ਿਆਦਾ ਕਵਰ ਕਰਦਾ ਇੱਕ ਟਾਈਮ ਦੇ ਵਿੱਚ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਧਰ ਆ ਗਏ BCS India ਵਾਲਿਆਂ ਦੇ ਮਿੰਨੀ ਰੂਟਾਵੀਟਰ। ਦੇਖੋ ਜੀ ਵੀਰੇ, ਕਿੰਨੀ ਕੀਮਤ ਹੈ ਜੀ ਇਹਦੀ? 75,000 ਰੁਪਇਆ ਕੀਮਤ ਹੈ ਜੀ ਇਹਦੀ। ਵੀਰੇ, ਡੀਜ਼ਲ ਜਾਂ ਪੈਟਰੋਲ? ਪੈਟਰੋਲ ਨੇ। ਤੇ ਇੱਧਰ ਆ ਗਿਆ ਕਟਰ, ਹਰਾ ਵੱਢਣੀ ਮਸ਼ੀਨ। ਇਹ ਲਾ ਲਓ ਜੀ, ਜਿੱਦਾਂ ਕੋਈ ਕੰਜਸਟਡ ਜਗ੍ਹਾ, ਉਹਦੇ ਲਈ ਇਹ ਬੈਟਰ ਨੇ ਚੀਜ਼ਾਂ, ਦੇਖ ਸਕਦੇ ਹੋ ਤੁਸੀਂ। ਤੇ ਕੀਮਤਾਂ ਇਹਨਾਂ ਦੀਆਂ ਅਲੱਗ-ਅਲੱਗ ਨੇ।
ਦੇਖੋ ਜੀ, ਕਰੋ ਚੈੱਕ। ਇੱਧਰ ਆ ਗਏ ਡੋਮਿਨਟੇਨ ਵਾਲਿਆਂ ਦੀ।
ਬਾਪੂ ਜੀ ਬੈਠ ਜਾਓ, ਬਾਪੂ ਜੀ ਬੈਠ ਜਾਓ, ਕੁਰਸੀਆਂ ਤੇ ਬੈਠ ਜਾਓ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬਾਈ ਜੀ ਕੁਰਸੀਆਂ ਤੇ ਬਿਰਾਜਮਾਨ ਹੋ ਜਾਓ।
ਇੱਧਰ ਐਕਸਪੋ ਵਾਲਿਆਂ ਦੇ ਆ ਗਿਆ ਜੀ।
ਥੋੜੇ ਟਾਈਮ 'ਚ ਤੁਹਾਨੂੰ ਆਪਣੇ KVK ਤੋਂ ਡਾਕਟਰ ਮਨਦੀਪ ਸਿੰਘ ਜੀ।
ਤੇ ਇੱਧਰ ਵੀਰ ਹੋਣੀ ਬੈਠੇ ਆ ਆਪਣੇ JK tyre ਵਾਲਿਆਂ ਦੇ, ਕਰੋ ਚੈੱਕ ਜੀ। ਤੇ ਰੇਟ ਇਹਨਾਂ ਦਾ ਜੀ ਤੁਹਾਨੂੰ ਜਿਵੇਂ ਡੀਲਰ ਦੇ ਹਿਸਾਬ ਨਾਲ ਪਤਾ ਲੱਗੂ, ਰੇਟ ਬਾਈ ਹੋਣੀ ਇੱਥੇ ਦੱਸ ਨਹੀਂ ਸਕਦੇ। ਲਓ ਜੀ, ਇੱਧਰ ਆ ਗਏ ਆਪਣੇ ਇੰਡੋ ਫਾਰਮ ਵਾਲੇ, ਕਰੋ ਜੀ ਚੈੱਕ। 3060 DI HT। ਕਿੰਨੀ ਕੀਮਤ ਆ ਬਾਈ ਇਹਦੇ ਪਤਾ? ਬਾਈ ਨੂੰ ਵੀ ਨਹੀਂ ਪਤਾ ਕੀਮਤ, ਆਪਣੇ ਵਰਗੇ ਹੀ ਆ ਵਿਚਾਰਾ। ਲਓ ਜੀ, ਇੱਧਰ ਆ ਗਿਆ ਆਪਣੇ ਮਹਿੰਦਰਾ ਯੋਵੋ 585 DI 4x4 ਚ, ਤੇ ਇਹਦੀ ਕੀਮਤ ਆ 835। ਦੇਖੋ ਜੀ, ਸਾਈਡ ਗੇਅਰ ਆ ਤੇ ਬਹੁਤ ਵਧੀਆ ਬਣਾਇਆ ਹੋਇਆ। ਕਿੰਨੇ ਗੇਅਰ ਵੀਰੇ?
ਉਹੀ 4 ਜੀ, 3 ਸਪੀਡ।
ਚਾਰ 3 ਸਪੀਡ ਚ। ਦੇਖੋ ਜੀ, ਕਰੋ ਚੈੱਕ। ਮਹਿੰਦਰਾ ਗਰੁੱਪ ਦਾ ਲੋਹਾ ਪਹਿਲਾਂ ਤੋਂ ਹੀ ਤਕੜਾ। ਤੇ ਇੱਧਰ ਆ ਗਿਆ ਨੋਵੋ 755 DI। ਦੇਖੋ ਜੀ, ਇਹ ਆ ਗੇਅਰ ਨੇ 4x4 ਤੇ ਜੀ। ਲਓ ਜੀ, ਇੱਧਰ ਆ ਗਿਆ ਆਪਣੇ ਮਹਿੰਦਰਾ ਨੋਵੋ 775 DI ਤੇ ਇਹਦੀ ਕੀਮਤ ਹੈਗੀ ਹੈ ਜੀ 15 ਲੱਖ ਤੇ 2900 ਹੈਗੀ ਹੈ ਇਹਦੀ ਲਿਫਟ ਦੀ ਕਪੈਸਿਟੀ। ਤੇ ਇੱਕ ਇਹਦੇ 'ਚ ਡਿੱਗੀ ਸੈਂਸਰ ਲੱਗਿਆ ਹੋਇਆ ਵੀ ਜਿੱਦਾਂ ਕੋਈ ਆਪਣੇ ਤੇਲ ਵਗੈਰਾ ਕੋਈ ਕੱਢਦਾ, ਉਹ ਚੀਜ਼ ਦਾ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ। ਤੇ ਆਹ ਦੇਖੋ ਜੀ, ਗੇਅਰ ਨੇ ਇਹਦੇ।
ਲਓ ਜੀ, ਕਰੋ ਚੈੱਕ। ਤੇ ਅਸੈਸਰੀ ਇਹਦੇ ਨਾਲ ਆਪਾਂ ਨੂੰ ਲਾ ਲਓ ਵੀ ਹੁੱਡ ਲੱਗੀ ਹੋਈ ਆ, ਹੁੱਡ ਨਾਲ ਮਿਲਦੀ ਆ ਤੇ ਮਗਰਾੜ ਲੱਗੇ ਹੋਏ ਨੇ। ਤਕਰੀਬਨ ਵੀ 1.5 ਲੱਖ ਦੀ ਅਸੈਸਰੀ ਇਹਦੇ ਨਾਲ ਆ। ਤੇ ਜਾਣੀ ਕਿ ਹੁਣ ਦੇ ਟਾਈਮ 'ਚ ਵੱਧ ਵਿਕਣੇ ਵਾਲਾ ਹੀ ਟਰੈਕਟਰ ਹੈ। ਇੱਕ ਇਹ ਹੋਇਆ, ਇੱਕ ਸਵਰਾਜ। ਤੇ ਜੀ ਇਹ ਆਪਣੇ ਹੈ 75 ਹਾਰਸ ਪਾਵਰ 'ਚ ਬਣੂਗਾ ਕਾਗਜ਼ਾਂ 'ਚ, ਤੇ ਉੱਦਾਂ ਲਾ ਲਓ ਵੀ 5-7 ਉੱਪਰ ਚਲੀ ਜਾਂਦੀ ਆ। 80 ਦੇ ਕਰੀਬ ਹੈਗੀ ਆ ਇਹਦੀ ਹਾਰਸ ਪਾਵਰ ਤੇ 6 ਸਾਲ ਦੀ ਇਹਦੀ ਗਾਰੰਟੀ ਆ, ਵਾਰੰਟੀ। ਵੀ ਇੱਧਰ ਸਪਰੇਹਾਂ ਦੇ ਆ ਗਈਆਂ ਨੇ, ਸਟਾਲਾਂ ਲੱਗੀਆਂ ਹੋਈਆਂ। ਤੇ ਸਪਰੇਅ ਵਾਲਾ ਆ ਗਿਆ ਜੀ, ਡਰੋਨ। ਲਓ ਜੀ, ਇੱਧਰ ਆ ਗਏ ਨੇ ਸਬਜ਼ੀਆਂ ਵਾਲੇ, ਤੇ ਇੱਧਰ ਆ ਗਏ ਨੇ ਜੀ ਕਣਕਾਂ ਦੇ ਬੀਜ ਤੇ ਸ਼ਹਿਦ। ਇੱਧਰ ਆ ਗਿਆ ਬਰੱਸ਼ ਵਗੈਰਾ, ਕੰਘੇ, ਲੱਕੜ ਦਾ ਸਮਾਨ।
200, ਸਾਡੇ ਹਿਸਾਬ ਨਾਲ 200 ਰੁਪਏ ਲੈਸ ਹੋ ਗਈ ਤੁਹਾਨੂੰ। ਕਰਦੇ ਨਹੀਂ।
ਲਓ ਜੀ, ਇੱਧਰ ਆ ਗਏ ਨੇ ਅਚਾਰ ਬੜੀਆਂ ਵਾਲੇ, ਕਰੋ ਚੈੱਕ। ਇੱਧਰ ਆਪਣੇ ਆ ਗਿਆ ਪਨੀਰੀ ਵਾਲੇ ਆ ਗਏ ਨੇ, ਬੂਟਿਆਂ ਦੀ ਪਨੀਰੀ। ਇੱਧਰ ਆਰਗੈਨਿਕ ਬਣਾਈਆਂ ਹੋਈਆਂ ਟੌਫੀਆਂ ਵਗੈਰਾ, ਨੈਚੁਰਲ ਸਾਬਣ ਵਗੈਰਾ ਆ ਗਿਆ। ਟਰੈਕਟਰ ਸਟਾਰਟ ਖੜਾ। ਦੇਖੀ ਬਾਈ ਦੇਖੀ। ਕਿਉਂਕਿ ਬਾਈ ਕਹਿੰਦਾ ਵੀ ਪਾਣੀ ਗੇਅਰ ਦਾ ਨਹੀਂ ਹੈਗਾ। ਚਲੋ ਮਾੜਾ ਮੋਟਾ ਉਹ ਹੁੰਦਾ ਹੀ ਆ, ਬਹੁਤ ਸਾਇਲੈਂਟ ਚੱਲਦਾ।
ਕਟਿੰਗ ਦੇਖੋ ਜੀ ਇਹਦੀ, ਕੱਟ ਦੀ ਵੀਰੇ ਇੱਕ ਵਾਰ ਹੋਰ। ਲਓ ਜੀ, ਕਰੋ ਚੈੱਕ। ਕਿੰਨੇ ਗੇਅਰ ਨੇ ਵੀਰੇ, ਕੀ ਹਿਸਾਬ ਕਿਤਾਬ ਇਹਦਾ?
ਇਹਦੇ 12 ਪਲੱਸ 4 ਨੇ ਵਿਦ ਸ਼ਟਲ ਦੇ ਨਾਲ।
ਵਿਦ ਸ਼ਟਲ ਦੇ ਨਾਲ, ਓਕੇ ਜੀ।
ਆਹ ਦੇਖੋ।
ਲੈ ਵੀ, ਗੱਡੀ ਤੋਂ ਵੀ ਜ਼ਿਆਦਾ ਰੈਲਾ, ਗੱਡੀ ਨਾਲੋਂ ਵੀ ਜ਼ਿਆਦਾ ਰੈਲਾ। ਕਰੋ ਚੈੱਕ ਜੀ। ਕਿੰਨੀ ਕੀਮਤ ਵੀਰੇ ਇਹਦੀ?
11,65,000।
11,65,000। ਕੈ ਹਾਰਸ ਪਾਵਰ ਚ ਆਉਂਦਾ ਇਹ, 65?
ਇਹ 55 ਚ ਆਉਂਦਾ।
55 ਚ, 55 ਦੀ ਕੈਟਾਗਰੀ ਚ। ਉਹ ਤਾਂ 5-7 ਉੱਪਰ ਹੋਊ ਇਹ ਵੀ, ਉਹ ਤਾਂ 7 ਤੱਕ ਹੋਊ ਇਹ।
ਇਹ 12 ਪਲੱਸ 4 ਨੇ ਜੀ, ਸ਼ਟਲ ਸ਼ਿਫਟ ਦੇ ਨਾਲ। ਹਾਂ ਜੀ, ਨਹੀਂ, 12 ਪਲੱਸ 4 ਸਪੀਡਾਂ ਨੇ, 12 ਫਾਰਵਰਡ ਨੇ, 4 ਰਿਵਰਸ ਨੇ, 16 ਸਪੀਡਾਂ ਨੇ। ਯਾਨੀ ਕਿ ਸ਼ਟਲ ਹੋ ਗਿਆ, ਜੇ ਚੌਥੇ 'ਚ ਖੜਾ ਤੇ ਇਹਨੇ ਚੌਥੇ 'ਚ ਰਿਵਰਸ ਹੋ ਜਾਣਾ। ਹਾਂ, ਸ਼ਟਲ ਸ਼ਿਫਟ ਕਹਿੰਦੇ ਨੇ। ਫੁੱਲੀ ਸਿੰਕਰੋਨਾਈਜ਼। ABC, ਇਹਦਾ ਇੱਕ ਰਿਵਰਸ ਵੀ ਨਾਲ ਹੀ ਆ ਉਹਦੇ। ਹਾਂ, 3 ਸਪੀਡ ਹੈ ਜੀ।
3 ਸਪੀਡ ਆ ਇਹ। ਲਓ ਜੀ, 3 ਸਪੀਡ ਆ ਇਹ। 4x4 ਚ। ਹੈਂ ਵੀਰੇ? ਤੇ ਬਾਈ ਜੀ, ਇਹਦੀ ਲਿਫਟ ਕਪੈਸਿਟੀ ਹੈਗੀ ਆ 21 ਕੁਇੰਟਲ ਦੀ। ਇਹ ਜੀ, ਇਹ ਵਾਹੀ ਇਹਦੀ ਜਿਹੜੀ ਹੁੰਦੀ ਆ, ਉਹ ਹੁੰਦੀ ਆ ਦੂਜੇ ਮੀਡੀਅਮ 'ਚ। ਤੇ ਫੁੱਲ ਲੋਡ ਤੇ ਜਾਣੀ ਸੀ ਬਾਈ ਹੋਣੀ ਕਹਿੰਦੇ ਆ ਵੀ 4 ਤੋਂ 5 ਲੀਟਰ ਤੇਲ ਖਾਊ ਇਹ, ਤੇ ਹੋਰਾਂ ਨਾਲੋਂ ਲੀਟਰ ਖੰਡ ਕੰਜੰਪਸ਼ਨ ਆ ਜਿਹੜੀ ਇਹਦੀ ਫਿਊਲ ਦੀ, ਉਹ ਘੱਟ ਆ। ਲਓ ਜੀ, ਇੱਧਰ ਆ ਗਏ ਨੇ ਸਬਜ਼ੀਆਂ ਦੇ ਬੀਜ, ਕਰੋ ਚੈੱਕ। ਤੇ ਇੱਧਰ ਆ ਗਈਆਂ ਨੇ ਮਿਰਚਾਂ, ਸਰੋਂ ਦਾ ਤੇਲ। ਲਓ ਜੀ ਦੇਖੋ, ਇੱਧਰ ਆ ਗਏ ਸ਼ਹਿਦ ਵਾਲੇ, ਇਹ ਆਰਗੈਨਿਕ ਸਾਰਾ।
ਇੱਧਰ ਆ ਗਏ ਨੇ ਜੀ ਚੌਲ ਬਾਸਮਤੀ। ਤੇ ਇੱਧਰ ਨਮਕੀਨ ਆ ਗਿਆ ਮੋਹੀ ਕਲਾਂ ਐਗਰੋ ਫਾਰਮ। ਜੀ ਇੱਧਰ ਆ ਗਏ ਨੇ ਆਪਣੇ ਇਲੈਕਟ੍ਰੋਨਿਕ ਸਮਾਨ ਤੇ ਮਸਾਜਰ ਵਗੈਰਾ ਤੇ ਲਾਈਟਾਂ ਵਗੈਰਾ, ਹੋਰ ਬੈਟਰੀਆਂ। ਕਿੰਨੇ ਦਾ ਵੀਰੇ ਇਹ? 100 ਦਾ। ਲਓ ਜੀ, ਇੱਥੋਂ ਲਿਆ ਆਪਾਂ ਨੇ ਲਾਈਟਰ ਤੇ ਸੈੱਲ ਨਾਲ ਹੀ ਚੱਲਦਾ ਇਹ। ਇਹਦੀ ਕੀਮਤ ਆ 100 ਰੁਪਏ। ਲਓ ਜੀ, ਆਪਾਂ ਚੱਲੇ ਹੁਣ ਮੇਲਾ ਦੇਖ ਕੇ ਤੇ ਆਪਾਂ ਤੁਹਾਨੂੰ ਦਿਖਾਤਾ ਮੇਲਾ।
ਉਹਨਾਂ ਤੇ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਗਏ ਸਰਟੀਫਾਈਡ ਬੀਜਾਂ ਦਾ ਕੇਵੀਕੇ ਸੈਂਟਰ
ਤੇ ਕਿੱਦਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।
ਔਰ ਦੂਸਰੇ ਪਾਸੇ ਸਾਡੇ ਕਿਸਾਨ ਵੀਰ ਨੇ ਸਿੱਧਾ ਕੇਵੀਕੇ ਸੈਂਟਰ
ਤੇ ਅਗਲਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਹਿਰ ਰਾਜਪੁਰੇ ਦਾ, ਜੋ ਕਿ 2 ਤੇ 3 ਸਤੰਬਰ ਨੂੰ ਲੱਗਣਾ।
ਕੇਵੀਕੇ ਦੇ ਵਿੱਚ ਦਾਖਲ ਹੁੰਦਿਆਂ ਹੀ ਜੋ ਬੀਜਾਂ ਦੀ ਦੁਕਾਨ ਹੈ, ਉੱਥੇ ਅਸੀਂ ਉਹਨਾਂ ਅਨੁਸਾਰ ਯੂਨੀਵਰਸਿਟੀ ਦੇ ਬੀਜਾਂ ਦੀ ਪਰਚੇਸ ਹੁੰਦੀ ਹੈ।
ਤੇ ਉੱਥੇ ਉੱਘੇ ਗਾਇਕ ਵੀ ਪਹੁੰਚ ਰਹੇ ਨੇ, ਦੀਪਕ ਢਿੱਲੋਂ, ਹਸਨ ਮਾਨਕ, ਜੁਗਨੀ ਢਿੱਲੋਂ, ਮਨੀਕੇ ਗਿੱਲ, ਗੈਵੀ ਵਿਰਕ, ਜਾਰਾ ਗਿੱਲ, ਕਰਮ ਬਰਾੜ, ਜੋਬਨ ਸੰਧੂ ਤੇ ਜਸਵਿੰਦਰ ਬਰਾੜ ਜੀ।
ਆਪਣੇ ਸੈਂਟਰ ਦੇ ਉੱਤੇ ਸਾਰੇ ਤਰ੍ਹਾਂ ਦੇ ਬੀਜ ਜਿਹੜੇ ਮੰਗਵਾ ਕੇ ਰੱਖਦੇ ਆ। ਹੁਣ ਆਉਣ ਵਾਲੇ 10-15 ਦਿਨਾਂ ਦੇ ਵਿੱਚ ਸਰਦੀ ਰੁੱਤ ਦੀਆਂ ਸਬਜ਼ੀਆਂ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ।
ਤੇ ਮਿਲਾਂਗੇ ਆਪਾਂ ਤੁਹਾਨੂੰ 2 ਜਾਂ 3 ਸਤੰਬਰ ਨੂੰ ਰਾਜਪੁਰੇ ਮੇਲੇ ਤੇ।
ਕਿਸਾਨ ਵੀਰ ਕਈ ਦਿਨਾਂ ਤੋਂ ਟੈਲੀਫੋਨ ਤੇ ਕਿ ਇੱਥੇ ਸਾਡੀ ਜਿਹੜੀ ਸਟਾਲ ਲੱਗੀ ਹੈ, ਉੱਥੇ ਵਾਰ-ਵਾਰ ਬੀਜਾਂ ਦੀ ਮੰਗ ਕਰ ਰਹੇ ਨੇ।
ਧੰਨਵਾਦ ਜੀ, ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਅਸੀਂ ਕਹਿੰਦੇ ਵੀ ਉਹ ਹਜੇ ਤੱਕ ਕਾਹਲੀ ਬਹੁਤ।